ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ, ਹੋਰ ਬਾਈ ਠੀਕ ਠਾਕ ਹੋ? ਤੇ ਪਿੰਡ ਹੈਗਾ ਵੀਰੇ ਆਪਣਾ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ ਤੇ। ਬਠਿੰਡੇ ਤੋਂ 30 ਕਿਲੋਮੀਟਰ ਆ ਮਾਨਸਾ ਵਾਲੇ ਪਾਸੇ ਨੂੰ ਤੇ ਮਾਨਸਾ ਤੋਂ ਹੈਗਾ ਵੀਰੇ 40 ਕਿਲੋਮੀਟਰ। ਜਿਹੜਾ ਇਹ ਸੜਕ ਤੇ ਪੁਲ ਆਉਂਦਾ, ਉਹ ਆਪਣੇ ਪਿੰਡ ਹੀ ਹੈ ਵੀਰੇ। ਤੇ ਕੰਮ ਆਪਾਂ ਬਾਈ ਕਰਦੇ ਹਾਂ ਘਰੇ, ਆਪਣੀ ਘਰੇ ਪਿੰਡ ਦੇ ਵਿਚਾਲੇ ਸੱਥ 'ਚ ਘਰ ਆਪਣਾ, ਦਰਵਾਜ਼ੇ 'ਚ ਉੱਥੇ ਹੀ ਕੰਮ ਕਰਦੇ ਹਾਂ। ਤੇ ਅੱਜ ਆਏ ਸੀ ਬਾਈ ਕੋਟ ਭਰੇ ਵਾਲਾ ਕੁਲਵੰਤ, ਜਿਹਦੇ ਕੋਲੇ ਨੂਰਾ ਘੋੜਾ ਬਾਈ ਕੋਲੇ ਸੱਤ ਸ਼ੋਅ ਵਿਨਰ ਹੈਗਾ, ਨੁਕਰਾ ਘੋੜਾ। ਉਹ ਬਾਈ ਆਇਆ ਸੀ ਅੱਜ ਗੜਾਸਾ ਲੈਣ, ਵਧੀਆ ਮਿੱਤਰ ਆਪਣੇ। ਤੇ ਇਹਨੂੰ ਗੜਾਸਾ ਤਿਆਰ ਕਰਕੇ ਦਿੱਤਾ 5 ਫੁੱਟੀ ਸੋਟੀ 'ਚ ਤੇ ਫੁੱਟ ਵਾਲਾ ਗੜਾਸਾ ਬਾਈ। ਤੇ ਪਿੱਤਲ ਕੋਕਾ ਲਾ ਕੇ ਬੰਦ ਪਾਏ ਸੀ, ਕੋਕੇ ਲੱਗੇ ਹੋਏ ਸੀਗੇ। ਗੜਾਸਾ ਬਣਾ ਕੇ ਦਿੱਤਾ ਇਹਨੂੰ ਬਾਈ ਨੂੰ। ਤੇ ਬਾਕੀ ਬਾਈ ਜਿਹੜੇ ਆਪਣੇ ਵੀਡੀਓ ਨੂੰ ਲਾਈਕ ਕਮੈਂਟ ਕਰਦੇ, ਸ਼ੇਅਰ ਕਰਦੇ, ਬਹੁਤ ਬਹੁਤ ਧੰਨਵਾਦ ਆ ਬਾਈ, ਦਿਲੋਂ ਧੰਨਵਾਦ ਕਰਦੇ, ਆਪਾਂ ਨੂੰ ਇੰਨਾ ਪਿਆਰ ਮਿਲਦਾ ਵੀਡੀਓਆਂ 'ਚ। ਤੇ ਬੁਕਿੰਗ ਵੀਰੇ ਆਪਣੇ ਕੋਲੇ ਹੁੰਦੀ ਹੈ 6 ਮਹੀਨਿਆਂ ਦੀ ਮੂਹਰੇ ਕੰਮ ਦੀ। ਤੇ ਲੰਘਦੇ ਵੜਦੇ ਬਾਈ ਜ਼ਰੂਰ ਹੋ ਕੇ ਜਾਇਆ ਕਰੋ, ਚਾਹ ਪਾਣੀ ਛਕ ਕੇ ਜਾਇਆ ਕਰੋ ਬਾਈ। ਜੀ ਆਇਆਂ ਨੂੰ, ਮੋਸਟ welcome ਆ, ਜਦੋਂ ਮਰਜ਼ੀ ਆਓ। ਤੇ ਫੋਨ ਵੀਰੇ ਕਈ ਵਾਰੀ ਨਹੀਂ ਚੱਕਿਆ ਜਾਂਦਾ ਜਿੰਨਾ ਵੀਰਾਂ ਦਾ, ਉਹਦੇ ਲਈ ਮਾਫੀ ਮੰਗਦੇ ਆਂਗੇ। ਕੰਮ ਧੰਦੇ 'ਚ ਉਲਝੇ ਹੁੰਦੇ, ਕਈ ਵਾਰੀ ਨਹੀਂ ਵੀ ਚੱਕਿਆ ਜਾਂਦਾ। ਮੈਨੂੰ WhatsApp ਤੇ ਮੈਸੇਜ ਜਾਂ ਰਿਕਾਰਡਿੰਗ ਪਾ ਦਿਆ ਕਰੋ ਬਾਈ, ਸਕਰੀਨਸ਼ਾਟ ਲੈ ਕੇ ਚੀਜ਼ ਦਾ ਪਾ ਦਿਆ ਕਰੋ ਜਿਹੜੀ ਬਾਰੇ ਪੁੱਛਣਾ ਹੁੰਦਾ ਬਾਈ। ਤੇ ਬਾਕੀ ਇਹ ਗੱਲਾਂ ਮਾਰੀ ਜਾਂਦੇ ਕੁਲਵੰਤ ਬਾਪੂ ਨਾਲ, ਹੱਡ ਬੀਤੀਆਂ ਛੇੜੀ ਬੈਠੇ ਸੀਗੇ। ਧੰਨਵਾਦ ਆ ਬਾਈ ਬਹੁਤ ਬਹੁਤ, ਜਿਹੜੇ ਵੀਰ ਆਪਣੀਆਂ ਵੀਡੀਓਆਂ ਨੂੰ, ਕੰਮ ਨੂੰ ਬਹੁਤ ਪਿਆਰ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ। ਤੇ ਬੁਕਿੰਗ ਲਈ ਵੀਰੇ ਆਪਣੇ ਕੋਲੇ ਕੋਈ ਪੇਮੈਂਟ ਦੀ ਲੋੜ ਨਹੀਂ। ਜਿਹੜੇ ਬੰਦੇ ਨੇ ਬੁੱਕ ਕਰਾਉਣਾ ਹੁੰਦਾ, ਜਿੱਦੇ ਬੰਦਾ ਸਮਾਨ ਫੜਨ ਆਉਂਦਾ, ਉਦੇ ਪੇਮੈਂਟ ਆ ਜਾਂਦੀ ਹੁੰਦੀ ਹੈ। ਬੁੱਕ ਸੌਦਾ ਕੋਈ ਪੇਮੈਂਟ ਨਹੀਂ ਪੁੱਛਦੇ ਬਾਈ, ਐਡਵਾਂਸ ਕਿੰਨਾ ਲੈਣੋ ਆਏ ਵਾ, ਕੋਈ ਨਹੀਂ ਲੈਂਦਾ ਵੀਰੇ ਐਡਵਾਂਸ। ਹਾਂਜੀ, ਬੁੱਕ ਕਰਾ ਦਿਓ ਫੋਨ ਤੇ, ਜਿੱਦੇ ਫੜਨ ਆਊਗਾ ਪੇਮੈਂਟ ਉਦੇ ਆ ਜਾਂਦੀ ਹੁੰਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ। ਤੇ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।